ਮੇਰਾ ਨਾਮ ਜਗਤਾਰ ਸਿੰਘ ਹੈ ਜੀ ਲੱਡੀ ਬੀ ਕੇ ਉਗਰਾਹਾਂ ਦਾ ਜਨਰਲ ਸਕੱਤਰ ਸੰਗਰੂਰ ਬਲਾਕ
ਜਗਤਾਰ ਜੀ ਦੇਖੋ ਇਹ ਜਿਹੜੀਆਂ ਸਮੱਸਿਆਵਾਂ ਤੁਸੀਂ ਦੱਸੀਆਂ ਨੇ ਅਸੀਂ ਸਹਿਮਤ ਹਾਂ ਇਹਨਾਂ ਨਾਲ ਇਹ ਸਮੱਸਿਆਵਾਂ ਹੈਗੀਆਂ ਨੇ ਗਰਾਊਂਡ ਲੈਵਲ 'ਤੇ। ਜੇ ਜਿਵੇਂ ਇਹ ਸਮੱਸਿਆਵਾਂ ਵੱਡੀਆਂ ਨੇ ਤਾਂ ਇਹਨਾਂ ਦੇ ਹੱਲ ਵੀ ਕਰਨ ਲਈ ਵੀ ਆਪਾਂ ਨੂੰ ਸਮਾਂ ਚਾਹੀਦਾ ਨਾ। ਤਾਂ ਅਸੀਂ ਅਸੀਂ ਅਸੀਂ
ਸਮਾਂ ਤਾਂ ਜੀ 2.5 ਸਾਲ ਹੋ ਗਏ ਸਰਕਾਰ ਬਣੀ ਨੂੰ। 2.5 ਸਾਲ 'ਚ ਇਹਨਾਂ ਤੋਂ ਜਿਹੜੀਆਂ ਪਹਿਲਾਂ ਵਾਲੀਆਂ ਦੀਆਂ ਉਹ ਵੀ ਲੋਕਾਂ ਨੂੰ ਐਂ ਕਹਿੰਦੇ ਰਹੀਆਂ ਨੇ ਹੱਲ ਕਿੱਥੋਂ ਕੱਢਣਗੇ?
ਅਸੀਂ ਸਿਰਫ ਇੰਨਾ ਹੀ ਕਰ ਸਕਦੇ ਹਾਂ ਵੀ ਜੇ ਕੁਛ ਸਮੱਸਿਆਵਾਂ ਤਾਂ ਹੈਗੀਆਂ ਨੇ ਜਿਨ੍ਹਾਂ ਦਾ ਹੱਲ ਹੋ ਸਕਦਾ ਜਿਹੜੀਆਂ ਖੇਤੀਬਾੜੀ ਮਹਿਕਮੇ ਕੋਲੇ ਉਹਨਾਂ ਦਾ ਹੱਲ ਹੈਗਾ ਆਪਾਂ ਉਹਨਾਂ ਨਾਲ ਮੀਟਿੰਗ ਤੁਹਾਡੀ ਕਰਵਾ ਦਿੰਦੇ ਹਾਂ।
ਦੱਸੋ ਸਾਨੂੰ ਵੀ ਜਿਹੜੀਆਂ ਦਾ ਹ- ਹੱਲ ਹੋ ਸਕਦਾ। ਖੇਤੀਬਾੜੀ ਵਾਲੇ ਸਾਡੇ ਨਾਲ ਬਹੁਤ ਮੀਟਿੰਗਾਂ ਕਰ ਗਏ ਜਿਹਦੇ ਵਿੱਚ ਖੇਤੀਬਾੜੀ ਵਾਲੇ ਐਂ ਆਹ ਕਹਿੰਦੇ ਨੇ ਵੀ ਸਿਰਫ ਅੱਗ ਨਹੀਂ ਲਾਉਣੀ ਇਹਦੇ ਫਲਾਂ ਇਹਦਾ ਆ ਆ ਨੁਕਸਾਨ ਆ।
ਹਮ, ਉਦੋਂ ਉਹ ਜਿਹੜੇ ਸਵਾਲ ਤੁਸੀਂ ਜਿਹੜੇ ਸਵਾਲ ਤੁਸੀਂ ਹੁਣ ਕਰ ਰਹੇ ਹੋ ਉਹ ਤੁਸੀਂ ਉਹਨਾਂ ਨੂੰ ਸਵਾਲ ਕਰਦੇ ਹੋ ਕੀ
ਕਰਦੇ ਆ।
ਬਹੁਤ ਸਾਲ ਹੋ ਗਏ ਕਰਦੇ
ਬਹੁਤ ਕਰਦੇ ਆ
ਕਹਿੰਦੇ ਫਿਰ ਉਹ?
ਨੂੰ ਬਹੁਤ ਸਾਲ ਹੋ ਗਏ।
ਖੇਤੀਬਾੜੀ ਜੇ ਐਸਡੀਐਮ ਕਰਾਉਂਦਾ ਮੀਟਿੰਗ ਉਹ ਖੇਤੀਬਾੜੀ ਵਾਲਾ ਕਿੰਨੀ ਝਾਕੀ ਜਾਂਦਾ ਖੇਤੀਬਾੜੀ ਵਾਲੇ ਐਸਡੀਐਮ ਕਿੰਨੀ ਝਾਕੀ ਜਾਂਦੇ ਨੇ। ਹੱਲ ਤਾਂ ਜੇ ਕੱਢਣਗੇ ਝਾਕਣ ਨਾਲ ਤਾਂ ਨਹੀਂ ਹੋਊਗਾ। ਉਹ ਤਾਂ ਕੰਧ ਤੇ ਲਿਖੇ ਨਾ ਪੜ੍ਹ ਲੈਣਾ ਚਾਹੀਦਾ ਵੀ ਇਹਦੇ ਖੇਤੀ ਦੇ ਘਾਟੇ ਕਾਰਨ ਕਿੰਨੇ ਕਿਸਾਨਾਂ ਦੀਆਂ ਖੁਦਕੁਸ਼ੀਆਂ ਹੋ ਗਈਆਂ ਕਿੰਨੇ ਕਿਸਾਨ ਖੇਤੀ ਚੋਂ ਬਾਹਰ ਹੋ ਗਏ। ਉਹ ਉਹ ਲਿਸਟ ਸਰਕਾਰ ਨੂੰ ਭੇਜਣਾ। ਕੱਲਾ ਆਹ ਕਹਿ ਕੇ ਨਹੀਂ ਵੀ ਹਾਂ ਯਾਰ ਗੱਠਾਂ ਬੰਨਣ ਆਏ ਗੱਠਾਂ ਬੰਨ ਗਏ। ਕਈ ਥਾਂ ਤੇ ਗੱਠਾਂ ਨੂੰ ਅੱਗ ਲਾਉਣੀ ਪਈ ਆ ਲੋਕਾਂ ਨੂੰ।
ਫਿਰ ਬ- ਫਿਰ ਬੱਤ ਖਤਮ ਹੁੰਦੀ ਆ ਵੀ ਜ਼ਮੀਨ
ਗੱਠਾਂ ਨੂੰ ਅੱਗ ਲਾਈ ਆ ਤੁਹਾਨੇ ਦੇਖਿਆ?
ਬੱਤ ਖਤਮ ਹੋ ਜਾਣੀ।
ਦੀ।
ਜਦ ਐ ਲੱਗਦਾ ਵੀ ਭਾਈ ਹਾਂ ਗਾਹਾਂ ਬੀਜਣ ਯੋਗ ਵੀ ਨਹੀਂ। ਹੁਣ ਸਰਕਾਰ ਦਾ ਕੀ ਪਲੇਨ ਆ? ਜੀਰੀ ਖਰੀਦਣੀ ਨਹੀਂ ਕਣਕ ਬੀਜਣ ਨਹੀਂ ਦੇਣੀ। ਡੀਏਪੀ ਨਾ ਆਵੇ। ਲੋਕਾਂ ਨੇ 1800 ਨੂੰ ਮਨਮਰਜ਼ੀ ਦੀਆਂ ਡੇਟਾਂ ਦੇ ਦਿਓ। ਹੁਣ ਚਾਰ ਕਹਿਤਾ ਵੀ 4 ਵਜੇ। ਮੰਡੀ 'ਚ ਬਈ ਜਾ ਕੇ ਕਿਉਂ ਨਹੀਂ ਤੁਸੀਂ ਦੇਖਦੇ ਵੀ ਏਡੇ ਏਡੇ ਧਾਂਗਾਂ ਲੱਗ ਗਈਆਂ। ਆਹ ਕਿਸਾਨ ਇਹ ਤੋਂ ਬਾਅਦ ਕੀ ਕਰਨਗੇ? ਕਿਸੇ ਨੇ ਵਿਆਹ ਧਰਨਾ ਧਰਨਾ ਕੁੜੀ ਦਾ ਧਰਿਆ ਹੋਇਆ। ਉਹ ਕਿਸਾਨ ਟੀਵੀ ਦੀ ਆ ਕੇ ਰੋ ਰਿਹਾ ਵੀ 15 ਦਿਨ ਹੋ ਗਏ ਉਹ ਬਾਈ ਜੀਰੀ ਪਈ ਨੂੰ। ਮੇਰੀ ਜੀਰੀ ਦਾ ਇੰਨਾ ਕੱਟ ਕਹਿੰਦੇ ਨੇ ਆੜਤੀਆ ਪੈਸਾ ਨਹੀਂ ਦੇ ਰਿਹਾ। ਕੀ ਕਰੂ ਬਾਈ?
ਜਦੋਂ ਵਿਕਦੀ ਨਹੀਂ ਪੈਸਾ
ਤੁਸੀਂ ਆਪ ਦੱਸੋ ਜਨਾਬ ਤੁਸੀਂ ਸਾਡੇ ਅਫਸਰ ਹੋ ਵੀ ਕੋਈ ਹੈ ਹੱਲ ਕਿਸਾਨ ਦਾ? ਨਾਲ ਕਿਸਾਨ ਦੇ ਨਾਲ ਮਜ਼ਦੂਰ ਮਾਰ ਰਿਹਾ।
ਮਜ਼ਦੂਰ ਵੀ ਆਉਣੋਂ ਹਟ ਜਾਣਗੇ।
ਮਜ਼ਦੂਰ ਮੰਡੀ ਦੇ ਵਿੱਚ ਜਿਹਨੂੰ ਅੱਜ 15 ਫੁੱਟ ਦੀ ਧਾਂਗ ਲਾਉਣੀ ਪੈ ਗਈ ਉਹਨੂੰ 10 ਦਿਨ ਬਾਅਦ ਫੇਰ ਟਰੱਕ 'ਚ ਭਰਨੀ ਪੈ ਗਈ। ਉਹ ਕਿੱਥੇ ਤਾਂ ਨਾਲ ਦੀ ਨਾਲ ਲੋਡ ਹੋ ਕੇ ਸੈਲਰ 'ਚ ਜਾਣੀ ਚਾਹੀਦੀ ਆ। ਉਹ ਫਿਰ ਉੱਥੇ ਧਾਂਗਾਂ ਲਾਉਂਦਾ ਉਹਨਾਂ ਦੇ ਢਿੱਡ 'ਚ ਕੱਲੇ ਚੌਲ ਖਾ ਕੇ ਗੁਜ਼ਾਰਾ ਕਰਦੇ ਨੇ। ਹਫ਼ਤਾ ਇੱਕ ਤਰੀਕ ਦੀ ਬੋਲੀ ਸਟਾਰਟ ਆ ਤਿੰਨ ਮਹੀਨੇ 'ਚ ਜੀਰੀ ਵਿਕੂਗੀ ਕੀ ਕਰੂਗਾ ਕਿਸਾਨ?
ਪੰਜ ਤਰੀਕ ਨੂੰ ਮੰਡੀ ਵਿਹਲੀ ਹੋ ਜਾਂਦੀ ਸੀ ਹਾਂ ਅੱਜ 13 ਤਰੀਕ ਹੋ ਗਈ ਹਿਸਾਬ ਲਾ ਲਓ
ਕੀ ਕਰੂਗੀ ਲੇਬਰ?
ਹੁਣ ਤਾਂ ਹੁਣ ਤਾਂ ਕੁਝ ਵੀ ਨਹੀਂ
ਦੱਸੋ ਕੀ
ਹਾਂ
ਹੋਇਆ।
ਕਰੂਗਾ ਕਿਸਾਨ
ਹਾਲੇ ਕੀ ਹੈ
ਹਜੇ ਉੱਤੇ 60% ਜੀਰੀ ਪਈ 70%
ਤੁਹਾਨੂੰ ਤੁਹਾਡੀ ਮੀਟਿੰਗ ਕਰਵਾ ਦਿੰਦੇ ਹਾਂ ਅਸੀਂ ਜੀ ਐਸਡੀਐਮ ਸਾਹਿਬ ਤੇ ਖੇਤੀਬਾੜੀ ਨਾਲ ਆਪਾਂ ਇਹਨਾਂ ਨੂੰ ਕਨਵਿੰਸ ਕਰੋ ਤੁਸੀਂ।
ਨਹੀਂ ਮੀਟਿੰਗ ਤਾਂ ਮੈਂ ਤੁਹਾਡੀ ਗੱਲ ਮੰਨ ਲਈ। ਮੀਟਿੰਗ 'ਚ ਚੱਲ ਤੁਸੀਂ ਦੱਸ ਦਿਓ ਤੁਹਾਡੀਆਂ ਮੀਟਿੰਗਾਂ ਹੋਈਆਂ ਨੇ।
ਤੁਸੀਂ ਦੱਸ ਦਿਓ ਮੀਟਿੰਗ ਜੋ ਵੀ ਸਾਡੇ ਨਾਲ ਤਾਂ ਤੁਸੀਂ ਵੱਧ ਪੜ੍ਹੇ ਲਿਖੇ ਹੋ, ਵੱਧ ਨੌਲੇਜ ਰੱਖਦੇ ਹੋ, ਤੁਹਾਨੂੰ ਮੀਟਿੰਗ 'ਚੋਂ ਕੀ ਸਿੱਖਣ ਨੂੰ ਮਿਲਿਆ ਸਾਡੇ ਸਾਰੇ ਕਿਸਾਨਾਂ ਨੂੰ ਦੱਸ ਦਿਓ। ਮੀਟਿੰਗ ਤਾਂ ਸਾਡੀ ਦੋ ਦੀ ਕਰਾ ਦੋਗੇ, ਚਾਰ ਦੀ ਕਰਾ ਦੋਗੇ।
ਨਹੀਂ ਉਹ ਤਾਂ ਸੰਬੰਧਤ ਸੰਬੰਧਤ ਮਹਿਕਮਾ ਹੀ ਦੱਸੂਗਾ ਨਾ ਖੇਤੀਬਾੜੀ ਵਾਲੇ।
ਜਿਹੜੀਆਂ ਗੱਲਾਂ ਤੁਹਾਡੇ ਨਾਲ ਕਰੀਆਂ ਨੇ, ਤੁਹਾਡੀ ਤਾਂ ਸਾਡੇ ਨਾਲੋਂ ਵੱਧ ਉਹਦੇ ਵਿੱਚ ਟ੍ਰੇਨਿੰਗ ਆ, ਪਰਚੀਆਂ ਵਾਲੇ 'ਚ ਵੀ ਵੱਧ ਆ ਤੇ ਇਧਰੋਂ ਅੱਗ ਵਾਲੇ 'ਚ ਵੀ ਵੱਧ ਆ ਵੀ ਇਹਨੂੰ ਐ ਨਹੀਂ ਆਹ ਕਰਾ ਲਓ। ਤੁਹਾਡੀਆਂ ਤਾਂ ਮੀਟਿੰਗਾਂ ਬਹੁਤ ਹੋਈਆਂ, ਨਾਲ ਤੁਹਾਡੇ ਪਟਵਾਰੀ ਸਾਹਿਬ ਖੜੇ ਨੇ, ਇਹ ਇਹਨਾਂ ਨੂੰ ਵੀ ਮੰਨ ਕੇ ਚਲੋ ਪੂਰੀ ਨੌਲੇਜ ਦਿੱਤੀ ਹੋ। ਸਾਨੂੰ ਦੱਸ ਦਿਓ, ਤੁਸੀਂ ਤਿੰਨ ਅਫਸਰ ਖੜੇ ਹੋ ਸਾਡੇ, ਚੌਥੇ ਐਸਐਚਓ ਸਾਹਿਬ ਖੜੇ ਨੇ, ਇੱਕ ਦੱਸ ਦਿਓ ਸਾਨੂੰ ਵੀ ਭਾਈ ਆਹ ਹੱਲ ਆ, ਤੁਸੀਂ ਆਹ ਹੱਲ ਕਰੋ ਜੇ ਤੁਹਾਡਾ ਨਾ ਹੋਇਆ। ਸਾਨੂੰ ਸੁੰਡੀ ਵਾਲਾ ਦੱਸ ਦਿਓ, ਅਸੀਂ ਤੁਹਾਨੂੰ ਬੁਲਾ ਲਾਂਗੇ, ਪਟਵਾਰੀ ਸਾਹਿਬ ਨੂੰ ਬੁਲਾ ਲਾਂਗੇ, ਜਿੱਥੇ ਕਣਕ ਆਹ ਪਰਾਲੀ ਕਾਰਨ ਖਰਾਬ ਹੋਊਗੀ ਤੁਹਾਨੂੰ ਬੁਲਾ ਲਾਂਗੇ। ਕੋਈ ਹੱਲ ਕੋਈ ਹੈ ਜ਼ਿੰਮੇਵਾਰੀ?
ਨਹੀਂ ਉਹ ਤਾਂ ਫਿਰ ਸੰਬੰਧਤ ਮਹਿਕਮਾ ਖੇਤੀਬਾੜੀ ਵਾਲੇ ਦੱਸਣਗੇ ਨਾ ਜੀ।
ਖੇਤੀਬਾੜੀ ਵਾਲੇ ਵਿੱਚ ਬੈਠੇ ਨੇ ਅਫਸਰ।
ਆ ਸਾਡਾ ਪੇ ਜੀ ਇਹੀ ਬੀਜ ਕੇ ਦੱਸ ਦਿਓ ਸਾਨੂੰ ਜੀ।
ਹੈ ਨਾ? ਨਹੀਂ ਨਹੀਂ, ਉਹ ਡਾਕਟਰ ਬੈਠੇ ਨੇ ਖੇਤੀਬਾੜੀ ਦੇ, ਪੰਜ ਬੈਠੇ ਹੋ ਤੁਸੀਂ, ਮੈਂ ਚਾਰ ਕਹਿ ਗਿਆ ਸੀ। ਖੇਤੀਬਾੜੀ ਵਾਲੇ ਵੀ ਨਾਲ ਬੈਠੇ ਨੇ, ਸਾਰੇ ਹੀ ਬੈਠੇ ਹੋ ਤੁਸੀਂ, ਸਾਰੇ ਹੀ ਦੱਸ ਦਿਓ ਸਾਨੂੰ, ਇੱਕ ਹੱਲ ਕੱਢ ਦਿਓ, ਉਹ ਹੱਲ ਨੂੰ ਅਸੀਂ ਮੰਨ ਲਾਂਗੇ।
ਇੰਨੇ ਬਾਣ ਦੋ ਕੁਝ
ਕਰੂ ਕੀ ਕਿਸਾਨ?
ਪਰ ਚਾਰ ਪੰਜ ਗੱਲਾਂ ਦੇਖੋ ਜਿਹੜੇ ਦੇਖੋ ਜੈਨੂਅਨ ਸਮੱਸਿਆਵਾਂ ਨੇ ਮੈਨੂੰ ਪਤਾ ਮੈਂ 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 ਹਰ ਇੱਕ ਗੱਲ ਮੰਨਦਾ ਮੈਂ ਹਰ ਇੱਕ ਗੱਲ ਮੰਨਦਾ ਮੈਂ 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 5 ਵਜੇ ਤੋਂ ਬਾਅਦ ਤੁਹਾਡੇ ਵਰਗਾ ਮੈਂ ਹਰ ਇੱਕ ਗੱਲ ਮੰਨਦਾ ਮੈਂ ਕਹਿਣਾ ਸਮੱਸਿਆਵਾਂ ਹੈਗੀਆਂ ਨੇਗੀਆਂ
ਤੁਸੀਂ ਇੱਕ ਗੱਲ ਤਾਂ ਮੰਨਦੇ ਹੋ ਜਨਾਬ, ਤੁਹਾਡੀ ਤਾਂ ਚਲੋ ਤੁਸੀਂ ਮੁਲਾਜ਼ਮ, ਤੁਹਾਡੀ ਡਿਊਟੀ ਆ। ਇਹਨਾਂ ਨੇ ਤਾਂ ਨਰੇਗਾ ਵਾਲਿਆਂ ਦੀ ਡਿਊਟੀ ਲਾਤੀ ਸੀ ਫੋਟੋਆਂ ਖਿੱਚ ਕੇ ਨਹੀਂ, ਤੁਹਾਡੇ ਵਾਲੀ ਗੱਲ ਨੂੰ ਮੈਂ ਐਗਰੀ ਕਰਦਾ, ਇਹਨਾਂ ਨੇ ਤਾਂ ਨਰੇਗਾ ਦੀ ਡਿਊਟੀ ਲਾਤੀ।
ਦੇਖੋ ਹੁਣ ਮੈਨੂੰ ਇਹ ਗੱਲ ਆ ਮੈਂ ਦੇਖੋ ਜਿਹੜੀ ਗੱਲ ਮੈਂ ਜਾਂ ਤਾਂ ਜਾਂ ਤਾਂ ਮੈਂ ਝੂਠ ਬੋਲਦਾ ਹੋਵਾਂ ਵੀ ਮੇਰੀ ਡਿਊਟੀ ਨਹੀਂ ਲਾਈ ਮੈਂ ਕਹਿੰਦਾ ਮੇਰੀ ਡਿਊਟੀ ਲੱਗੀ ਹੋਈ ਹੈ ਠੀਕ ਹੈ ਮੈਨੂੰ ਨਹੀਂ ਪਤਾ ਇਸ ਬਾਰੇ ਮੈਨੂੰ ਇਸ ਬਾਰੇ ਨਹੀਂ ਪਤਾ ਹੈਗਾ ਮੈਂ ਐਵੇਂ ਕਿਉਂ ਕਹਿੰਦਾ ਕੋਈ ਗੱਲ ਮੈਂ ਨਹੀਂ ਕਹਿੰਦਾ ਹੈਗਾ ਮੈਂ ਤਾਂ ਗੁਰਦੁਆਰੇ ਨੇਮ ਚ ਲਓ ਜੇ ਮੈਨੂੰ ਇਹ ਗੱਲ ਦਾ ਪਤਾ ਹੋਵੇ ਹਾਂ ਮੈਂ ਝੂਠਾ ਗੁਰਦੁਆਰੇ ਨੇਮ ਨਹੀਂ ਚੱਕਦਾ ਹੈਗਾ ਮੈਂ ਕਹਿੰਦਾ ਮੇਰੀ ਡਿਊਟੀ ਲੱਗੀ ਆ ਚਾਰੇ ਸਪੌਟ ਨੇ ਉਹ ਮੈਂ ਰਿਪੋਰਟ ਹੈ ਉਹ ਰਿਪੋਰਟ ਹੈ ਉਹ ਉਹ ਸਪੌਟ ਹੈ ਸਰ ਮੈਂ ਲੈ ਭੇਜਿਆ ਹੈਗਾ ਠੀਕ ਹੈ
ਨਾ ਤੁਹਾਨੂੰ ਐਂ ਤਾਂ ਪਤਾ, ਜਾਂ ਤੁਸੀਂ ਕਹੋ ਵੀ ਆਹ ਗੱਲ ਹੈ ਨਹੀਂ। ਨਾ ਨਾ, ਤੁਸੀਂ ਆਹ ਗੱਲ ਤਾਂ ਕਹਿ ਦੋ ਵੀ ਨਰੇਗਾ ਦੀ ਡਿਊਟੀ ਸਰਕਾਰ ਨੇ ਨਹੀਂ ਲਾਈ। ਕਮਾਲ ਹੋ ਗਈ, ਬੱਚੇ ਬੱਚੇ ਨੂੰ ਪਤਾ। ਨਰੇਗਾ ਦੀ ਡਿਊਟੀ ਲਾਤੀ ਇਹਨਾਂ ਨੇ, ਨੰਬਰਦਾਰਾਂ ਦੀਆਂ ਡਿਊਟੀਆਂ ਲੱਗੀਆਂ ਨੇ ਬਕਾਇਦਾ, ਪੰਚਾਇਤਾਂ ਦੀਆਂ ਲਾਤੀਆਂ। ਬਿਜਲੀ ਬੋਰਡ ਦੀ ਡਿਊਟੀ ਲਾਈ, ਬਿਜਲੀ ਬੋਰਡ ਦੇ ਮੁਲਾਜ਼ਮ ਪ੍ਰਧਾਨ ਨੇ ਬਕਾਇਦਾ ਅਖਬਾਰ ਚ ਲਵਾਇਆ ਵੀ ਸਾਡੀ ਆ ਡਿਊਟੀ ਨਹੀਂ ਬਣਦੀ। ਜਿਹੜੀ ਅੱਗ ਬੁਝਾਉਣ ਵਾਲੀ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ ਆ, ਉੱਥੇ ਡੀਸੀ ਅੱਗ ਬੁਝਾਉਂਦੇ ਫਿਰ ਰਹੇ ਨੇ।
ਉਹਨਾਂ ਹੀ
ਕੀ ਆ ਜੇ ਕਿਸੇ ਦੇ ਕਿਸਾਨ ਦੇ ਕਣਕ ਨੂੰ ਅੱਗ ਲੱਗ ਜੇ, ਫਾਇਰ ਬ੍ਰਿਗੇਡ ਆਉਂਦੀ ਹੋਣੀ ਚਾਰ ਪੰਜ ਪੰਜ ਘੰਟੇ, ਕਿਸੇ ਦੇ ਘਰ ਨੂੰ ਅੱਗ ਲੱਗ ਜੇ ਚਾਰ ਪੰਜ ਪੰਜ ਘੰਟੇ ਆਉਂਦੀ ਹੋਣੀ। ਇੱਥੇ ਆ ਕੇ ਪਤਾ ਨਹੀਂ ਕੀ ਆ ਕੀ ਨਾ, ਡੀਸੀ ਜਦੋਂ ਜਾਂਦਾ ਕਾਫਲੇ ਦੇ ਨਾਲ ਫਾਇਰ ਬ੍ਰਿਗੇਡ ਹੁੰਦੀ ਹੈ।
ਤੇ ਆਪਾਂ ਤੁਹਾਡਾ ਜਗਤਾਰ ਵੀਰ ਜੀ ਅਸੀਂ ਤੁਹਾਡੇ ਮੈਂ ਤੁਹਾਡੇ ਨਾਲ ਆ ਮਤਲਬ ਹਰ ਇੱਕ ਸਮੱਸਿਆ ਮੈਂ ਤੁਹਾਡੀ ਕਿਸੇ ਸਮੱਸਿਆ ਨੂੰ ਓਵਰਰੂਲ ਨਹੀਂ ਕਰਦਾ ਹੈਗਾ ਠੀਕ ਹੈ ਮੈਂ ਤੁਹਾਡੇ ਨਾਲ ਐਗਰੀ ਹਾਂ।
ਜਾਂ ਕਹੋ ਵੀ ਆਹ ਗੱਲ ਜੇ ਆ ਫਰਕ ਆ, ਫਿਰ ਅਸੀਂ ਤੁਹਾਡੀ ਗੱਲ ਨੂੰ ਮੰਨਾਂਗੇ। ਕਹੋ ਵੀ ਆਹ ਗੱਲ ਜੇ ਤੁਸੀਂ ਕਹਿੰਦੇ ਹੋ ਤਾਂ ਆਹ ਗੱਲ ਵੀ ਝੂਠ ਆ, ਕੋਈ ਫਰਕ ਆ, ਅਸੀਂ ਮੰਨ ਲਾਂਗੇ ਗੱਲ। ਅਹ ਕਾਫਲੇ ਦੇ ਨਾਲ ਡੀਸੀ ਸਾਹਿਬ ਦੇ ਨਾਲ ਹੁੰਦੀ ਹੈ ਫਾਇਰ ਬ੍ਰਿਗੇਡ ਗੱਡੀ। ਜਦੋਂ ਕੋਈ ਕਿਸਾਨ ਦੇ ਖੇਤ ਨੂੰ ਜਾਂ ਲਾਣ ਨੂੰ ਅੱਗ ਲੱਗ ਜੇ, ਕਈ ਵਾਰ ਤਾਂ ਇਹਨਾਂ ਦੇ ਬੈਟਰੀ ਨਹੀਂ ਹੁੰਦੀ, ਡੀਜ਼ਲ ਹੀ ਨਹੀਂ ਹੁੰਦਾ। ਹੁਣ ਪਤਾ ਨਹੀਂ ਕਿੱਥੋਂ ਆ ਰਹੇ ਨੇ। ਕਈ ਵਾਰ ਬੰਦਾ ਕਾਫਲੇ ਦੇ ਨਾਲ।
ਇਹਦੇ ਵਾਸਤੇ ਇਸ ਤਾਂ ਤੁਹਾਨੂੰ ਬੇਨਤੀ ਕਰਦੇ ਆ ਵੀ ਕਿਸਾਨਾਂ ਦਾ ਦੇਖੋ ਗੱਲ ਨਾ ਘੋਟੋ ਵੀਰ ਮੇਰਿਆ।
ਤੁਹਾਡਾ ਹੁਕਮ ਹੈ ਜੀ ਬੇਨਤੀ ਨਹੀਂ ਨਾ ਤੁਹਾਡਾ ਹੁਕਮ ਹੈ ਜਿਹੜਾ ਬਿਲਕੁਲ ਨਹੀਂ ਨਹੀਂ ਅਸੀਂ ਕੋਈ ਗੱਲ ਨਹੀਂ ਘੁੱਟਦੇ ਹੈਗੇ ਜੀ ਮੈਂ ਵਿਸ਼ਵਾਸ ਦਿਵਾਉਣਾ ਕਿ ਤੁਹਾਨੂੰ ਕੋਈ ਤੰਗ ਕਰਦਾ ਹੈ।
ਹਨਾ? ਕਿਸਾਨ ਤਾਂ ਬਹੁਤ ਸਿਰੇ ਦੀ ਸਿਰੇ ਲੱਗੀ ਕੰਡੀ ਇਹਦੇ ਰੱਸਾ ਤਾਂ ਪਿਆ ਹੋਇਆ।
ਮੈਂ ਤੰਗ ਕਰਦਾ ਮੇਰੇ ਕੋਲੇ ਬਿਲਕੁਲ ਜੀ ਬਿਲਕੁਲ ਮੈਂ ਮੰਨਦਾ ਕਰਦਾ ਐਗਰੀ ਹਾਂ
ਉਹਨੂੰ ਦੇਖੋ ਖਿੱਚਣ ਦੇ ਲਈ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਤੁਹਾਡਾ ਟੋਲਾ ਜਿਹੜੀ ਥੱਲੇ ਕੁਰਸੀ ਲਾਈ ਹੋਈ ਉਹਨੂੰ ਧੱਕਾ ਮਾਰ ਰਹੇ ਹੋ। ਸੱਚੀ ਮੁੱਚੀ ਤੁਹਾਨੂੰ ਕਹਿੰਦੇ ਆ।
ਕੋਈ ਇਹੋ ਜਿਹੀ ਗੱਲ ਨਹੀਂ ਗਾ ਜੇ ਤੁਹਾਡੀ ਤਕਲੀਫ ਹੈਗੀ ਦੇਖੋ ਜੀ ਮੈਂ ਵਾਅਦਾ ਕਰਦਾਗਾ ਮੈਨੂੰ ਲਿਖ ਕੇ ਦਿਓ ਠੀਕ ਹੈ ਮੈਂ ਮੀਟਿੰਗਾਂ ਜਿਵੇਂ ਹੋਊਗਾ ਮੈਂ ਉਵੇਂ ਕਰਾਊਂਗਾ ਮੈਂ ਦੇਖੋ ਮੈਂ ਵਾਅਦਾ ਹੀ ਕਰਕੇ ਚੱਲਿਆ ਹਾਂ ਇਹ ਨਹੀਂ ਹੈਗਾ ਕੋਈ ਮੈਂ ਕੋਈ
ਤੁਸੀਂ ਬੱਚਿਆਂ ਦੇ ਕੰਨੀ ਦੇਖੋ ਕਿਸਾਨ ਦਾ ਬਣੂਗਾ ਕੀ। ਨਹੀਂ ਤੁਸੀਂ ਐਂ ਦੱਸੋ ਤੁਸੀਂ ਖੇਤੀਬਾੜੀ ਕੰਨੀ ਆਏ ਹੋ? ਕਦੇ ਆ ਕੇ ਕਿਸਾਨਾਂ ਦਾ ਤੁਹਾਨੇ ਆਹ ਦਰਦ ਪੁੱਛਿਆ ਵੀ ਯਾਰ ਅਮ, ਵੀ ਤੁਹਾਡੇ ਆ ਜਿਹੜੀ ਇਹਦੇ ਵਾਲੀ ਮਸ਼ੀਨ ਆ ਵੀ ਤੁਹਾਡੇ ਸਬਸਿਡੀ ਤੇ ਕੋਈ ਲੈਣੀ ਚਾਹੁੰਦਾ?
ਹਾਂ
ਸਬਸਿਡੀ ਦਾ ਇੱਕ ਪ੍ਰੋਸੀਜਰ ਹੈਗਾ ਦੇਖੋ ਹੁਣ ਸਬਸਿਡੀ ਦਾ ਪ੍ਰੋਸੀਜਰ ਹੈ ਅਪਲਾਈ ਆਨਲਾਈਨ ਹੁੰਦਾ ਹੈ, ਮੇਰੀ ਗੱਲ
ਨਹੀਂ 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 ਦੱਸੋ ਦੱਸੋ ਦੱਸੋ। ਨਾ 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 ਤੁਹਾਡੇ ਕਦੇ ਚੀਫ ਨੇ। ਕੀ ਹੈ ਉਹ ਤਾਂ ਆਪਣੀ ਗੱਲ ਪਹਿਲਾਂ ਨਿਬੜ ਗਈ। ਗੱਲ ਤਾਂ ਇਹ ਵੀ ਦੇਖੋ ਜੇ ਸਾਨੂੰ ਹੱਥ ਦੁਬਾਰੋਂ ਮਿਲ ਗਏ ਇੱਥੇ ਫੋਟੋ ਖਿੱਚਦੇ।
ਹੂੰ।
ਅਸੀਂ
ਨਹੀਂ ਆਉਂਦੇ ਨਹੀਂ
ਨਹੀਂ ਆਉਂਦੇ
ਨਹੀਂ ਆਉਂਦੇ ਹੈਗੇ ਨਹੀਂ ਆਉਂਦੇ ਹੈਗੇ ਤੁਹਾਨੂੰ
ਨਹੀਂ ਆਉਂਦੇ। ਨਹੀਂ ਮੈਂ
ਤੁਹਾਨੂੰ ਆਹ ਗੱਲ ਕਹਿੰਦੇ ਅਸੀਂ
ਉਹ ਕਮਾਲ ਹੈ
ਇੰਸ਼ੋਰੈਂਸ ਦਿੰਦੀ ਹਾਂ ਨਹੀਂ ਆਉਂਦੇ ਨਹੀਂ ਆਉਂਦੇ
ਹਾਂ ਹੈਲੋ
ਅਸੀਂ ਨਹੀਂ ਅਸੀਂ ਫਿਰ ਕੋਈ
ਨਹੀਂ ਨਾ ਬਿਲਕੁਲ
ਨਹੀਂ ਆਉਂਦੇ
ਆਵੇ ਐਸਡੀਐਮ
ਬਿਲਕੁਲ ਬਿਲਕੁਲ ਅਸੀਂ
ਨਹੀਂ ਆਉਂਦੇ ਇਹ ਨਹੀਂ ਆਉਂਦੇ
ਆਵੇ ਤੁਸੀਂ ਆਵੋ। ਇਸ ਤਰ੍ਹਾਂ ਨਹੀਂ
ਅਸੀਂ ਨਹੀਂ ਆਉਂਦੇ ਹੈਗੇ ਜੀ ਅਸੀਂ
ਨਹੀਂ ਆਉਂਦੇ
ਸੇ ਘਰਾਓ ਛੱਡਣਾ
ਤੁਹਾਡਾ
ਨਹੀਂ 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 ਆਉਂਦੇ।
ਹੈਗਾ ਅਸੀਂ ਜੇ ਕੋਈ
ਤੁਹਾਡੇ ਕੋਈ
ਮੈਂ ਮੈਂ ਇੰਸ਼ੋਰੈਂਸ ਦਿੰਦੀ ਹਾਂ ਮੈਂ ਐਸਡੀਐਮ ਸਾਹਿਬ ਨੂੰ ਖੁਦ ਕਹਿ ਦੂੰਗੀ
ਆਊਗਾ ਅਸੀਂ ਅਸੀਂ ਉਹਨਾਂ ਨੂੰ ਨਾਲ ਬਿਠਾਵਾਂਗੇ ਹਾਂ
ਬਿਲਕੁਲ
ਇਹ ਫੋਟੋਆਂ ਖਿੱਚਣ ਨਹੀਂ ਆਉਣਗੇ।
10 ਮਿੰਟ ਲੱਗਣਗੇ
ਨਹੀਂ ਨਹੀਂ, ਬਿਲਕੁਲ
ਠੀਕ ਹੈ ਜੀ।
ਹਾਂ ਆ ਇਹ ਸਾਨੂੰ ਆ ਕਿਤੇ ਨਾ ਏਰੀਏ 'ਚ
ਜੀ
ਠੀਕ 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 ਠੀਕ
ਦਿਖਾਉਣ
ਨਹੀਂ ਨਹੀਂ ਠੀਕ ਹੈ ਠੀਕ ਹੈ
ਹੈ ਜੀ ਠੀਕ ਠੀਕ।
ਹਾਂ ਜੀ
ਤੇ ਇਹਦਾ ਕੀ ਹੱਲ ਕਰੋਗੇ ਇਹਦਾ ਦੱਸੋ।
ਇਹਦਾ ਇਹਦਾ ਦੱਸੋ ਕੀ ਚੱਕ ਕੇ ਲੈ ਕੇ ਜਾਣਾ
ਉਹ ਮੈਂ ਇਹ ਇਹਦੇ ਬਾਰੇ ਮੈਂ ਹੁਣੀ ਕਹਿਤਾ ਮੈਂ ਜਾ ਕੇ ਹੀ ਕੀ ਕਹਿੰਦੇ ਨੇ ਮੈਨੂੰ ਤੁਹਾਡਾ ਨੰਬਰ ਦੇ ਦਿਓ ਠੀਕ ਹੈ ਮੈਂ ਤੁਹਾਨੂੰ ਜਾ ਕੇ ਹੀ ਹੁਣੀ ਇੰਟੀਮੇਟ ਕਰਦਾ ਵੀ ਇਹਦਾ ਉਹ ਜਦੋਂ ਮੁੰਡੇ ਆ ਗਏ ਉਹ ਤੁਹਾਨੂੰ ਮਿਲ ਲੈਣਗੇ ਆ ਕੇ ਠੀਕ ਹੈ।
ਇਹਨੂੰ ਤੁਸੀਂ ਦੋ ਦਿਨ ਦੇ ਵਿੱਚ ਵਿੱਚ ਚੱਕੋ ਆ ਨਾ ਹੋਵੇ ਹਫ਼ਤੇ ਨੂੰ
ਨਹੀਂ ਮੈਂ ਅੱਜ ਅੱਜ ਤੁਹਾਨੂੰ ਦੱਸਿਆ ਅੱਜ ਹੀ ਜਗਤਾਰ ਜੀ ਅੱਜ ਹੀ ਗੱਲ ਕਰਕੇ ਸਵੇਰੇ ਇਹਦਾ ਆਪਾਂ ਕੋਈ ਨਾ ਕੋਈ ਹੱਲ ਕੱਢਾਂਗੇ ਦੋ ਦਿਨ ਤਾਂ ਚਲੋ ਠੀਕ ਹੈ ਬਹੁਤ ਵਧੀਆ ਗੱਲ ਆ ਤੁਸੀਂ
ਹੈਲੋ
ਹਾਂ ਅਸੀਂ ਤੁਹਾਨੂੰ ਦੋ ਦਿਨ ਇਹ ਸਵੇਰੇ ਕਹਿੰਦੇ ਅਸੀਂ ਤੁਹਾਨੂੰ ਦੋ ਦਿਨ ਦੇ ਦੇ
ਦਿੱਤੀ ਠੀਕ ਹੈ। ਤੇ ਅਗਲੀ ਤੀਜਾ ਤੀਜਾ ਜਿਹੜਾ ਤੁਹਾਡਾ ਹੈਗਾ ਮੈਂ ਹੁਣ ਵੀ ਤੁਹਾਨੂੰ ਬੇਨਤੀ ਕਰਦਾ ਜੇ ਕੋਈ ਤੁਹਾਨੂੰ ਕਿਤੇ ਵੀ ਖੱਜਲ ਖੁਆਰੀ ਡੀਏਪੀ ਵਾਲੀ ਚਾਹੇ ਪਹਿਲਾਂ ਹੋ ਗਈ ਚਾਹੇ ਕੋਈ ਹੋਣ ਜਾ ਰਹੀ ਹੈ ਸੁਸਾਇਟੀ ਦੇ ਵਿੱਚ ਕੋਈ ਦਿੱਕਤ ਹੈ ਮੈਂ ਇੱਕੋ ਹੀ ਗੱਲ ਕਹਿਣਾ ਰਿਟਰਨ ਦੇ ਦਿਓ ਪਲੀਜ਼ ਹਾਂ Return ਦੇ ਦਿਓ, ਚਲੋ ਕੋਈ ਗੱਲ ਨਹੀਂ।
ਹੁਣ ਤਾਂ ਕਣਕਾਂ ਹੁਣ ਤਾਂ ਹੁਣ ਤਾਂ ਹੋ ਗਿਆ ਹੁਣ ਤਾਂ ਰੇਟ ਤੁਹਾਨੇ ਕਿਤੇ ਆ ਕੇ ਖੇਤੀਬਾੜੀ ਵੱਲੋਂ ਆਹ ਮੀਟਿੰਗ ਕੀਤੀ ਆ ਤੁਸੀਂ ਅੱਗ ਵਾਲੀ ਦਾ ਕਰੀ ਗਏ ਵੀ ਡੀਏਪੀ ਕਿਤੇ ਮਿਲਿਆ ਜਾਂ ਨਾ ਮਿਲਿਆ ਕਿਸਾਨ ਨੂੰ ਕਿਤੇ ਵੀ।
ਵੀ ਡੀਏਵੀ ਮਿਲਿਆ ਤੁਹਾਨੂੰ ਕਿ ਨਹੀਂ
ਹੂੰ
ਤੇ ਦੇਖੋ ਸਾਡੇ ਕੋਲੇ ਤਾਂ ਮੈਂ ਤਾਂ ਮੈਂ
ਕਿਤੇ ਸੰਗਰੂਰ ਦੇ ਵਿੱਚ ਇਹ ਦੱਸ ਦੋ ਵੀ ਕਿਤੇ
ਰੋਜ਼ ਤਾਂ ਅਖਬਾਰਾਂ ਚਲਾਉਂਦੇ ਨੇ
ਤਾਂ ਦੇਖੋ ਇਹ ਹੈ ਇਹ ਤੁਸੀਂ ਇਹ ਇਹ ਚੀਫ
ਰੋਜ਼ ਅਖਬਾਰਾਂ 'ਚ ਕਿਸਾਨਾਂ ਦੀ ਵਿਪਤਾ ਲੱਗਦੀ ਸੀ।
ਹਾਂ
ਸਾਹਿਬ ਨਾਲ ਦੇਖੋ
ਜਥੇਬੰਦੀਆਂ ਰੋਜ਼ ਸਟੇਜਾਂ ਤੇ ਬੋਲਦੀਆਂ ਤੇ ਲੋਕ ਬੋਲਦੇ ਤੇ ਤੇ ਉਹ
ਬੋਲਦੇ ਨੇ
ਠੀਕ ਹੈ ਠੀਕ ਹੈ।
ਕਿਤੇ ਵੀ ਕਿਸੇ ਵੀ ਅਫਸਰ ਨੇ ਤੁਹਾਡੇ ਨੇ ਕਿਸੇ ਕਿਸਾਨ ਨਾਲ ਕਿਸੇ ਪਿੰਡ ਦੇ ਵਿੱਚ ਆ ਕੇ
ਦੇਖੋ ਮੈਂ ਦੇਖੋ ਜਗ-
ਜਾਂ ਫਿਰ ਇਹ ਕਹਿ ਦੋ ਵੀ ਸਾਨੂੰ ਪਤਾ ਹੀ ਨਹੀਂ ਲੱਗਿਆ ਇਹ
ਜਾਂ
ਨਹੀਂ ਜਗ- ਨਹੀਂ
ਗੱਲ ਦਾ
ਐ ਕਹ ਲਓ ਵੀ ਭਾਈ ਸਾਨੂੰ ਕੋਈ ਦਿੱਕਤ
ਆਏ ਨਹੀਂ ਜਗਤਾਰ ਜੀ ਉਹ ਇਹ ਹੈ ਦੇਖੋ
ਹਾਂ।
ਤੁਸੀਂ ਨਾ
ਤੁਸੀਂ ਚੀਫ ਸਾਹਿਬ ਨਾਲ ਗੱਲ ਕਰ ਲਓ ਮੈਂ ਤਾਂ ਇੱਕ ਮਹੀਨਾ ਹੋ ਗਿਆ ਇੱਧਰ ਡਿਊਟੀ ਉਦੋਂ ਪਹਿਲਾਂ ਇਲੈਕਸ਼ਨ ਡਿਊਟੀਆਂ ਦੇ ਵਿੱਚ ਮਾਨਯੋਗ ਐਸਡੀਐਮ ਸਾਹਿਬ ਨਾਲ ਹੀ ਸੀਗਾ ਠੀਕ ਹੈ। ਹਾਂ ਹੁਣ ਮੈਂ ਆਇਆ ਹੋਇਆ ਹੈਗਾ ਹੁਣ ਤੁਹਾਨੂੰ ਮੈਂ ਵਿਸ਼ਵਾਸ ਹੈਗਾ ਜਿਹੜੀਆਂ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਹੋਗੇ ਉਹ ਤੇ ਬਿਲਕੁਲ ਜੀ ਉਹ ਕਨਵੇ ਕਰ ਦਾਂਗੇ ਹਾਂਜੀ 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 ਉਹ ਮੈਂ ਰਿਟਰਨ ਜਿਹੜੀ ਅੱਜ ਦੀ ਰਿਪੋਰਟ ਹੈ ਕਿ ਚਾ- ਚਾਹੇ ਉਹਦੇ ਵਿੱਚ ਮੈਂ ਪਾ ਦਾਂ ਵੀ ਉੱਥੇ ਉਹਨਾਂ ਦੀਆਂ ਜੈਨੂਅਨ ਸਮੱਸਿਆਵਾਂ ਸੀ ਜਿਹਦੇ ਕਰਕੇ ਮੈਂ ਘਰਾਓ ਵੀ ਨਹੀਂ ਪਾਉਂਦਾ ਜਿਹਨੇ ਵੀ ਮਤਲਬ ਮੈਂ ਇਸ ਤਰ੍ਹਾਂ ਕਰਕੇ ਉਹ ਸਮੱਸਿਆਵਾਂ ਦਾ ਸਮੱਸਿਆਵਾਂ ਦੱਸੀਆਂ ਠੀਕ ਹੈ ਆਹ ਸਮੱਸਿਆ ਨੇ ਉਹਦਾ ਜਿਹੜਾ ਹੈਗਾ ਕਾਈਂਡਲੀ ਮਤਲਬ ਕਰਿਆ ਜਾਵੇ ਠੀਕ ਹੈ ਇੰਨਾ ਹੈਗਾ
ਇਹਨਾਂ ਦੀਆਂ ਤੁਸੀਂ ਗੱਲਾਂ ਅੱਗੇ ਤੱਕ ਕਨਵੇ ਕਰ ਦਿਓ ਨਾ ਵੀ ਇਹਨਾਂ ਨੇ ਇਸ ਪਿੰਡ ਤੋਂ ਮੈਨੂੰ ਇਹ ਸਮੱਸਿਆ ਆਈ ਹੈ। ਹਾਂ। ਹਾਂ। ਵੀ ਉਹਨਾਂ ਨੇ ਸਾਨੂੰ ਸਮੱਸਿਆਵਾਂ ਦੱਸੀਆਂ ਹਾਂ ਠੀਕ ਹੈ।
ਠੀਕ ਹੈ ਠੀਕ ਹੈ ਹੁਣ ਹੁਣ
ਹਾਂ। ਹੋਰ ਭੁੱਲ ਚੁੱਕ ਦੀ ਮਾਫੀ ਕੋਈ ਮੈਥੋਂ ਕੋਈ ਵੱਧ ਘੱਟ ਸ਼ਬਦ ਕਿਹਾ ਗਿਆ ਹੋਵੇ ਠੀਕ ਹੈ ਉਹਦੀ ਮਾਫੀ ਚਾਹੁੰਦੇ ਆ ਤੇ ਬਾਕੀ ਤੁਹਾਡੀ ਬਹੁਤ ਬਹੁਤ ਧੰਨਵਾਦ ਠੀਕ ਹੈ।
ਠੀਕ ਡੀਸੀ ਤੋਂ ਲੈ ਕੇ ਅੱਗ ਬੁਝਾਉਂਦੇ ਫਿਰਦੇ ਨੇ। ਡੀਸੀਆਂ ਦਾ ਕੰਮ ਆ ਅੱਗ ਬੁਝਾਉਣਾ।
ਵੀ ਅੱਗ ਬੁਝਾਉਂਦੇ ਫਿਰਨਗੇ। ਫਿਰ ਤਾਂ ਇਹ ਜਿਹੜੇ ਅੱਗ ਬੁਝਾਉਂਦੇ ਫਿਰਦੇ ਨੇ ਆ ਪੁਲਿਸ ਮੁਲਾਜ਼ਮਾਂ ਨੂੰ ਲਈ ਫਿਰਦੇ ਹੋਣ ਐਸਪੀਡੀ ਤੱਕ, ਫਿਰ ਤਾਂ ਇਹਨਾਂ ਨੂੰ ਤੁਸੀਂ ਫਾਇਰ ਗੇਟ 'ਚ ਭਰਤੀ ਕਰੋ, ਫਿਰ ਇਹਨਾਂ ਨੂੰ ਐਡੀ ਐਡੀਆਂ ਕੁਰਸੀਆਂ ਦੇਣ ਦੀ ਕੀ ਲੋੜ ਆ? ਜੇ ਅੱਗ ਬੁਝਾਉਣ ਵਾਲੇ ਜੇ ਰੱਖਣੇ ਨੇ ਫਿਰ ਤਾਂ ਇਹਨਾਂ ਨੂੰ ਫਾਇਰ ਗੇਟ 'ਚ ਰੱਖੋ, ਉਧਰ ਵਧਾਓ ਭਰਤੀ। ਜਾਂ ਐਂ ਅੱਗ ਬੁਝਾਉਣ ਲੱਗਣਾ ਆਪਾਂ ਨੇ। ਜਿਹੜਾ ਲੋਕਾਂ ਨੂੰ ਦੇਣ ਵਾਲੀਆਂ ਸਹੂਲਤਾਂ ਨੇ ਉਹ ਦਵੋ। ਡੀਏਪੀ ਦਾ ਕਿੱਡਾ ਲੋਕਾਂ ਨੇ ਸਮਾਨ ਪਾਇਆ, ਡੁਪਲੀਕੇਟ ਵਿਕਿਆ, ਲੋਕਾਂ ਨੂੰ 18 18 22 22 ਸੌ ਦਾ ਥੈਲਾ ਵਿਕਿਆ, ਉੱਥੇ ਤਾਂ ਕੋਈ ਪ੍ਰਬੰਧ ਨਹੀਂ, ਕੋਈ ਗੌਰ ਨਹੀਂ। ਉਹਨਾਂ ਤੇ ਕਰੋ ਪਰਚੇ ਜਿਹੜੇ ਡੁਪਲੀਕੇਟ ਦਵਾਈਆਂ ਵੇਚਦੇ ਨੇ, ਕਿਸੇ ਦੀ ਕੋਈ ਗੌਰ ਹੀ ਨਹੀਂ। ਜਾਓ ਡੀਸੀ ਦੇ, ਡੀਸੀ ਵੀ ਉਹੀ ਗੱਲ ਆ, ਐਸਡੀਐਮ ਦੇ ਜਾਓ, ਐਸਡੀਐਮ ਦੀ ਵੀ ਉਹੀ ਗੱਲ ਆ। ਫੋਟੋਆਂ ਖਿੱਚ ਲਿਆਓ, ਫੋਟੋਆਂ ਖਿੱਚ ਕੇ ਜੀ ਸਾਡੇ ਦੱਸੋ ਕਿ ਕੀ ਕਰੋਗੇ? ਗਲ ਚ ਫਾਹੇ ਨੇ ਲੋਕਾਂ ਦੇ ਪਾਈ ਜਾਓ।
ਜਿਹੜੀ ਦਵਾਈ ਵੀ ਬਹੁਤ ਜ਼ਿਆਦਾ ਦਿੱਤੀ ਹੈ ਜੀ ਉਹ ਡੀਏਪੀ ਦਾ ਬਹੁਤ ਹੋ ਗਿਆ ਢੰਗ ਵਾਲੀ ਬੋਲੀ ਡਾਕਟਰਾਂ ਦੀ ਆ ਵੀ ਉਹਨਾਂ ਨਾਲ ਮਤਲਬ
ਨਾਲ ਉਹਨਾਂ ਦੇ ਮ- ਮੰਨ ਤਿੰਨ ਥੈਲਿਆਂ ਦੇ ਨਾਲ ਇੱਕ ਕਹਿੰਦੇ ਚੱਕੋ ਜੀ ਨਾਲ ਇਹਦੇ ਡੀਏਪੀ ਦੇ ਨਾਲ ਲਾ ਦਿਓ ਇਹਨੂੰ ਮ, ਦਵਾਈਆਂ ਨੂੰ, ਤਿੰਨ ਥੈਲਿਆਂ ਮਗਰ ਕਿਸੇ ਨੂੰ ਕੁਛ ਲਾਤਾ, ਕਿਸੇ ਨੂੰ ਕੁਛ ਲਾਤਾ। ਉੱਲੀ ਦੀ ਦਵਾਈ ਹੁਣ ਦੱਸੋ ਕਿਸਾਨ ਕੀ ਕਰੂਗਾ?
ਉੱਲੀ ਦੀ ਦਵਾਈ ਜੀਰੀ ਚ ਪੈਂਦੀ ਆ ਤੇ ਕਣਕ ਨਾਲ ਜੱਕ ਚ ਕਰਦੀ।
ਇਹਦੇ ਲਈ ਬਹੁਤ ਵੱਡੀ ਦਿੱਕਤ ਆ ਵੀ ਕਿਸਾਨ ਦਾ ਹੱਲ ਦੱਸੋ ਵੀ ਭਾਈ ਕਿਸਾਨ ਆਹ ਕਰ ਲੇ।
ਕਿਸਾਨ ਤਾਂ ਵੀ ਮਰ ਗਿਆ ਝਾੜ ਘਟ ਗਿਆ ਬਹੁਤ ਜ਼ਿਆਦਾ।
ਸ- ਜੀਰੀ ਦਾ ਝਾੜ ਘਟ ਗਿਆ 15 15 ਲੱਖ ਦਾ ਟਰੈਕਟਰ ਆ ਜਿਹੜਾ ਇਹਨੂੰ ਸਫਰ ਛੱਡਣ ਨੂੰ ਖਿੱਚਦਾ ਕਿਸ- ਢਾਈ ਕਿੱਲੇ ਦਾ ਕਿਸਾਨ ਕਿੱਥੋਂ ਲੈ ਲੂਗਾ?